ਬੇਸ਼ੱਕ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਨਸ਼ੇ ਦਾ ਕਹਿਰ ਲਗਾਤਾਰ ਹੀ ਨੌਜਵਾਨਾਂ ਦੀਆਂ ਜਾਨਾਂ ਲੈ ਰਿਹਾ ਹੈ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਠਿੰਡਾ ਤੋਂ, ਜਿੱਥੇ ਬਠਿੰਡਾ ਦੇ ਜੋਗਾਨੰਦ ਪਿੰਡ ਦੇ ਨਜ਼ਦੀਕ ਸਰਹਿੰਦ ਨਹਿਰ ਦੇ ਕਿਨਾਰੇ ਇੱਕ ਬੇਹੋਸ਼ੀ ਦੀ ਹਾਲਤ ਵਿੱਚ ਨੌਜਵਾਨ ਦੀ ਪੁਸ਼ਟੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਕੋਲੋਂ ਚਿੱ*ਟੇ ਦਾ ਨਸ਼ਾ ਅਤੇ ਇੰਜੈਕਸ਼ਨ ਵੀ ਬਰਾਮਦ ਹੋਇਆ ਹੈ, ਜਿਸ ਦੀ ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਟੀਮ ਦੇ ਮੈਂਬਰਾਂ ਵੱਲੋਂ ਪੁਲਿਸ ਸੂਚਨਾ ਦੇ ਦਿੱਤੀ ਗਈ ਤੇ ਤਲਾਸ਼ੀ ਦੇ ਦੌਰਾਨ ਮਿਲੇ ਦਸਤਾਵੇਜ਼ ਤੋਂ ਨੌਜਵਾਨ ਦੀ ਸ਼ਨਾਖਤ ਕਰ ਲਈ ਗਈ ਹੈ, ਜਿਸ ਨੂੰ ਹੁਣ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਭੇਜ ਦਿੱਤਾ ਗਿਆ ਹੈ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਐਮਰਜੈਂਸੀ ਨੰਬਰ 9814074074 ਤੇ ਕਾਲ ਆਈ ਸੀ ਕਿ ਬਠਿੰਡਾ ਜੋਗਾਨੰਦ ਪਿੰਡ ਸੂਏ ਦੇ ਨਾਲ ਇੱਕ ਗੰਭੀਰ ਹਾਲਾਤ ਦੇ ਵਿੱਚ ਮੁੰਡਾ ਪਿਆ। ਜਦ ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਜੋ ਕਿ ਉਹ ਨੌਜਵਾਨ ਕੋਲ ਇੱਕ ਸਿਰਿੰਜ ਵੀ ਪਈ ਸੀਗੀ, ਜਿਹਦੇ ਨਾਲ ਉਹ ਚਿੱ*ਟੇ ਦਾ ਟੀਕਾ ਲਾਇਆ ਸੀਗਾ ਤੇ ਮੌਕੇ ਤੇ ਚੌਂਕੀ ਸੈਂਟਰਲ ਜੇਲ੍ਹ ਪੁਲਿਸ ਮੌਕੇ ਤੇ ਮੌਜੂਦ ਸੀਗੇ ਤੇ ਸਹਾਰਾ ਟੀਮ ਨੇ ਉੱਥੋਂ ਚੱਕ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਇਲਾਜ ਕਰਾਇਆ ਗਿਆ। ਇਹਦੀ 19 ਕੁ ਸਾਲ ਉਮਰ ਆ, ਲਾਡੀ ਨਾਮ ਆ ਤੇ ਇਸ ਨੌਜਵਾਨ ਕੋਲ ਇੱਕ ਚਿੱ*ਟੇ ਦੀ ਬਿੱਟ ਵੀ ਬਰਾਮਦ ਹੋਈ ਆ। ਬਾਕੀ ਪੁਲਿਸ ਆਪਦੀ ਬਣਦੀ ਕਾਰਵਾਈ ਕਰ ਰਹੀ ਹੈ।
Aone punjabi tv ਦੇ ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ। ਬੇਸ਼ੱਕ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਨਸ਼ੇ ਦਾ ਕਹਿਰ ਲਗਾਤਾਰ ਹੀ ਨੌਜਵਾਨਾਂ ਦੀਆਂ ਜਾਨਾਂ ਲੈ ਰਿਹਾ ਹੈ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਠਿੰਡਾ ਤੋਂ, ਜਿੱਥੇ ਬਠਿੰਡਾ ਦੇ ਜੋਗਾਨੰਦ ਪਿੰਡ ਦੇ ਨਜ਼ਦੀਕ ਸਰਹਿੰਦ ਨਹਿਰ ਦੇ ਕਿਨਾਰੇ ਇੱਕ ਬੇਹੋਸ਼ੀ ਦੀ ਹਾਲਤ ਵਿੱਚ ਨੌਜਵਾਨ ਦੀ ਪੁਸ਼ਟੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਕੋਲੋਂ ਚਿੱ*ਟੇ ਦਾ ਨਸ਼ਾ ਅਤੇ ਇੰਜੈਕਸ਼ਨ ਵੀ ਬਰਾਮਦ ਹੋਇਆ ਹੈ, ਜਿਸ ਦੀ ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਟੀਮ ਦੇ ਮੈਂਬਰਾਂ ਵੱਲੋਂ ਪੁਲਿਸ ਸੂਚਨਾ ਦੇ ਦਿੱਤੀ ਗਈ ਤੇ ਤਲਾਸ਼ੀ ਦੇ ਦੌਰਾਨ ਮਿਲੇ ਦਸਤਾਵੇਜ਼ ਤੋਂ ਨੌਜਵਾਨ ਦੀ ਸ਼ਨਾਖਤ ਕਰ ਲਈ ਗਈ ਹੈ, ਜਿਸ ਨੂੰ ਹੁਣ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਭੇਜ ਦਿੱਤਾ ਗਿਆ ਹੈ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਐਮਰਜੈਂਸੀ ਨੰਬਰ 9814074074 ਤੇ ਕਾਲ ਆਈ ਸੀ ਕਿ ਬਠਿੰਡਾ ਜੋਗਾਨੰਦ ਪਿੰਡ ਸੂਏ ਦੇ ਨਾਲ ਇੱਕ ਗੰਭੀਰ ਹਾਲਾਤ ਦੇ ਵਿੱਚ ਮੁੰਡਾ ਪਿਆ। ਜਦ ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਜੋ ਕਿ ਉਹ ਨੌਜਵਾਨ ਕੋਲ ਇੱਕ ਸਿਰਿੰਜ ਵੀ ਪਈ ਸੀਗੀ, ਜਿਹਦੇ ਨਾਲ ਉਹ ਚਿੱ*ਟੇ ਦਾ ਟੀਕਾ ਲਾਇਆ ਸੀਗਾ ਤੇ ਮੌਕੇ ਤੇ ਚੌਂਕੀ ਸੈਂਟਰਲ ਜੇਲ੍ਹ ਪੁਲਿਸ ਮੌਕੇ ਤੇ ਮੌਜੂਦ ਸੀਗੇ ਤੇ ਸਹਾਰਾ ਟੀਮ ਨੇ ਉੱਥੋਂ ਚੱਕ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਇਲਾਜ ਕਰਾਇਆ ਗਿਆ। ਇਹਦੀ 19 ਕੁ ਸਾਲ ਉਮਰ ਆ, ਲਾਡੀ ਨਾਮ ਆ ਤੇ ਇਸ ਨੌਜਵਾਨ ਕੋਲ ਇੱਕ ਚਿੱ*ਟੇ ਦੀ ਬਿੱਟ ਵੀ ਬਰਾਮਦ ਹੋਈ ਆ। ਬਾਕੀ ਪੁਲਿਸ ਆਪਦੀ ਬਣਦੀ ਕਾਰਵਾਈ ਕਰ ਰਹੀ ਹੈ।
Aone punjabi tv ਦੇ ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ। ਬੇਸ਼ੱਕ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਨਸ਼ੇ ਦਾ ਕਹਿਰ ਲਗਾਤਾਰ ਹੀ ਨੌਜਵਾਨਾਂ ਦੀਆਂ ਜਾਨਾਂ ਲੈ ਰਿਹਾ ਹੈ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਠਿੰਡਾ ਤੋਂ, ਜਿੱਥੇ ਬਠਿੰਡਾ ਦੇ ਜੋਗਾਨੰਦ ਪਿੰਡ ਦੇ ਨਜ਼ਦੀਕ ਸਰਹਿੰਦ ਨਹਿਰ ਦੇ ਕਿਨਾਰੇ ਇੱਕ ਬੇਹੋਸ਼ੀ ਦੀ ਹਾਲਤ ਵਿੱਚ ਨੌਜਵਾਨ ਦੀ ਪੁਸ਼ਟੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਕੋਲੋਂ ਚਿੱ*ਟੇ ਦਾ ਨਸ਼ਾ ਅਤੇ ਇੰਜੈਕਸ਼ਨ ਵੀ ਬਰਾਮਦ ਹੋਇਆ ਹੈ, ਜਿਸ ਦੀ ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਟੀਮ ਦੇ ਮੈਂਬਰਾਂ ਵੱਲੋਂ ਪੁਲਿਸ ਸੂਚਨਾ ਦੇ ਦਿੱਤੀ ਗਈ ਤੇ ਤਲਾਸ਼ੀ ਦੇ ਦੌਰਾਨ ਮਿਲੇ ਦਸਤਾਵੇਜ਼ ਤੋਂ ਨੌਜਵਾਨ ਦੀ ਸ਼ਨਾਖਤ ਕਰ ਲਈ ਗਈ ਹੈ, ਜਿਸ ਨੂੰ ਹੁਣ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਭੇਜ ਦਿੱਤਾ ਗਿਆ ਹੈ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਏਜੰਸੀ ਵਲੰਟੀਅਰ ਆ। ਸਾਨੂੰ ਐਮਰਜੈਂਸੀ ਨੰਬਰ 9814074074 ਤੇ ਕਾਲ ਆਈ ਸੀ ਕਿ ਬਠਿੰਡਾ ਜੋਗਾਨੰਦ ਪਿੰਡ ਸੂਏ ਦੇ ਨਾਲ ਇੱਕ ਗੰਭੀਰ ਹਾਲਾਤ ਦੇ ਵਿੱਚ ਮੁੰਡਾ ਪਿਆ। ਜਦ ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਜੋ ਕਿ ਉਹ ਨੌਜਵਾਨ ਕੋਲ ਇੱਕ ਸਿਰਿੰਜ ਵੀ ਪਈ ਸੀਗੀ, ਜਿਹਦੇ ਨਾਲ ਉਹ ਚਿੱਟੇ ਦਾ ਟੀਕਾ ਲਾਇਆ ਸੀਗਾ ਤੇ ਮੌਕੇ ਤੇ ਚੌਂਕੀ ਸੈਂਟਰਲ ਜੇਲ੍ਹ ਪੁਲਿਸ ਮੌਕੇ ਤੇ ਮੌਜੂਦ ਸੀਗੇ ਤੇ ਸਹਾਰਾ ਟੀਮ ਨੇ ਉੱਥੋਂ ਚੱਕ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਇਲਾਜ ਕਰਾਇਆ ਗਿਆ। ਇਹਦੀ 19 ਕੁ ਸਾਲ ਉਮਰ ਆ, ਲਾਡੀ ਨਾਮ ਆ ਤੇ ਇਸ ਨੌਜਵਾਨ ਕੋਲ ਇੱਕ ਚਿੱਟੇ ਦੀ ਬਿੱਟ ਵੀ ਬਰਾਮਦ ਹੋਈ ਆ। ਬਾਕੀ ਪੁਲਿਸ ਆਪਦੀ ਬਣਦੀ ਕਾਰਵਾਈ ਕਰ ਰਹੀ ਹੈ।
Aone punjabi TV ਦੇ ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ।